ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਸਾਡੇ YouTube channel Pammi Punjaban ਤੇ। ਤੇ ਅੱਜ ਅਸੀਂ ਆਪਣਾ ਨਵਾਂ ਗੀਤ ਲੈ ਕੇ ਪੇਸ਼ ਹੋਏ ਹਾਂ। ਤੇ ਉਸ ਤੋਂ ਪਹਿਲਾਂ ਮੈਂ ਇੱਕ ਗੱਲ ਕਰਨੀ ਚਾਹਾਂਗੀ ਕਿ ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤੇ ਸਾਨੂੰ ਪੜ੍ਹ ਕੇ ਬਹੁਤ ਚੰਗਾ ਲੱਗਦਾ ਆ। ਤੇ ਕਈਆਂ ਨੇ ਇਹ ਵੀ ਲਿਖਿਆ ਹੁੰਦਾ ਹੈ ਕਿ ਸਾਡਾ ਆਹ ਵਾਲਾ ਗੀਤ ਗਾ ਕੇ ਸੁਣਾਓ। ਤੇ ਆਪਣੇ ਇਲਾਕੇ ਦੇ ਸਾਨੂੰ ਗੀਤ ਤਾਂ ਸਾਰੇ ਆਉਂਦੇ ਆ, ਪਰ ਤੁਹਾਡੇ ਇਲਾਕੇ ਦੇ ਗੀਤਾਂ ਦਾ ਸਾਨੂੰ ਨਹੀਂ ਪਤਾ। ਸੋ ਅਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਹੁੰਦਾ ਆਪਣਾ ਨੰਬਰ, ਤੇ ਉੱਤੇ ਸਾਨੂੰ ਕੰਟੈਕਟ ਕਰਕੇ ਗਾ ਕੇ ਜ਼ਰੂਰ ਦੱਸ ਦਿਆ ਕਰੋ ਤੇ ਅਸੀਂ ਫਿਰ ਤੁਹਾਨੂੰ ਗਾ ਕੇ ਜ਼ਰੂਰ ਸੁਣਾਵਾਂਗੇ ਉਹ ਗੀਤ। ਹੋਰ ਵੀ ਜੇ ਕਿਸੇ ਨੂੰ ਗੀਤ ਕੋਈ ਲਿਖ ਸਕਦਾ ਆ ਤੇ ਸਾਨੂੰ ਉਹ ਤੁਸੀਂ ਲਿਖ ਕੇ ਭੇਜੋ, ਅਸੀਂ ਉਹਨਾਂ ਦਾ ਨਾਮ ਆਪਣੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਸ਼ੇਅਰ ਕਰਾਂਗੇ, ਲਿਖਾਂਗੇ ਤੇ ਉਹਨਾਂ ਦਾ ਬੋਲ ਕੇ ਵੀ ਨਾਮ ਉਹਨਾਂ ਦਾ ਦੱਸਾਂਗੇ ਕਿ ਆਹ ਇਹਨਾਂ ਦਾ ਲਿਖਿਆ ਹੋਇਆ ਗੀਤ ਆ। ਸੋ ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਆਪਣਾ ਨਵਾਂ ਗੀਤ। ਸੱਸ ਮੇਰੀ ਨੇ ਪੰਜ ਪੁੱਤ ਜੰਮੇ, ਚਾਰ ਗੋਰੇ ਇੱਕ ਕਾਲਾ ਨੀ ਸਹੇਲੀਓ।
ਓ ਮੇਰੇ ਘਰ ਵਾਲਾ ਨੀ ਸਹੇਲੀਓ, ਓ ਮੇਰੇ ਘਰ ਵਾਲਾ ਨੀ ਸਹੇਲੀਓ।
ਸੱਸ ਮੇਰੀ ਨੇ ਪੰਜ ਪੁੱਤ ਜੰਮੇ, ਚਾਰ ਗੋਰੇ ਇੱਕ ਕਾਲਾ ਨੀ ਸਹੇਲੀਓ।
ਓ ਮੇਰੇ ਘਰ ਵਾਲਾ ਨੀ ਸਹੇਲੀਓ, ਓ ਮੇਰੇ ਘਰ ਵਾਲਾ ਨੀ ਸਹੇਲੀਓ।
ਘਰ ਪਿਛਵਾੜੇ ਇੱਕ ਲੰਮੀ ਜਿਹੀ ਖਜੂਰ ਆ, ਘਰ ਪਿਛਵਾੜੇ ਇੱਕ ਲੰਮੀ ਜਿਹੀ ਖਜੂਰ ਆ।
ਘਰ ਪਿਛਵਾੜੇ ਇੱਕ ਲੰਮੀ ਜਿਹੀ ਖਜੂਰ ਆ, ਘਰ ਪਿਛਵਾੜੇ ਇੱਕ ਲੰਮੀ ਜਿਹੀ ਖਜੂਰ ਆ।
ਕਾਲੇ ਨੂੰ ਨੂੜਨ ਚੱਲੀ ਨੀ ਸਹੇਲੀਓ, ਕਾਲੇ ਨੂੰ ਨੂੜਨ ਚੱਲੀ ਨੀ ਸਹੇਲੀਓ।
ਕਾਲੇ ਨੂੰ ਨੂੜਨ ਚੱਲੀ ਨੀ ਸਹੇਲੀਓ, ਕਾਲੇ ਨੂੰ ਨੂੜਨ ਚੱਲੀ ਨੀ ਸਹੇਲੀਓ।
ਨੂੜ ਨਾੜ ਕੇ ਘਰ ਵੱਲ ਆਉਂਦੀ ਆਂ, ਲੱਗ ਰਹੀ ਮੇਰੇ ਕਾਲਾ ਨੀ ਸਹੇਲੀਓ।
ਓ ਮੇਰੇ ਘਰ ਵਾਲਾ ਨੀ ਸਹੇਲੀਓ, ਓ ਮੇਰੇ ਘਰ ਵਾਲਾ ਨੀ ਸਹੇਲੀਓ।
ਸੱਸ ਮੇਰੀ ਨੇ ਪੰਜ ਪੁੱਤ ਜੰਮੇ, ਚਾਰ ਗੋਰੇ ਇੱਕ ਕਾਲਾ ਨੀ ਸਹੇਲੀਓ।
ਓ ਮੇਰੇ ਘਰ ਵਾਲਾ ਨੀ ਸਹੇਲੀਓ, ਓ ਮੇਰੇ ਘਰ ਵਾਲਾ ਨੀ ਸਹੇਲੀਓ।
ਘਰ ਪਿਛਵਾੜੇ ਇੱਕ ਡੂੰਘੀ ਜਿਹੀ ਨਹਿਰ ਆ, ਘਰ ਪਿਛਵਾੜੇ ਇੱਕ ਡੂੰਘੀ ਜਿਹੀ ਨਹਿਰ ਆ।
ਘਰ ਪਿਛਵਾੜੇ ਇੱਕ ਡੂੰਘੀ ਜਿਹੀ ਨਹਿਰ ਆ, ਘਰ ਪਿਛਵਾੜੇ ਇੱਕ ਡੂੰਘੀ ਜਿਹੀ ਨਹਿਰ ਆ।
ਨਹਿਰ ਵਿੱਚ ਡੋਬਣ ਚੱਲੀ ਨੀ ਕਾਲੇ ਨੂੰ ਡੋਬਣ ਚੱਲੀ ਨੀ ਸਹੇਲੀਓ।
ਕਾਲੇ ਨੂੰ ਡੋਬਣ ਚੱਲੀ ਨੀ ਸਹੇਲੀਓ, ਕਾਲੇ ਨੂੰ ਡੋਬਣ ਚੱਲੀ ਨੀ ਸਹੇਲੀਓ।
ਡੋਬ ਡਾਬ ਕੇ ਘਰ ਵੱਲ ਆਉਣੀ ਆਂ, ਮਗਰ ਈ ਮੇਰੇ ਕਾਲਾ ਨੀ ਸਹੇਲੀਓ।
ਉਹ ਮੇਰੇ ਘਰ ਵਾਲਾ ਨੀ ਸਹੇਲੀਓ, ਉਹ ਮੇਰੇ ਘਰ ਵਾਲਾ ਨੀ ਸਹੇਲੀਓ।
ਸੱਸ ਮੇਰੀ ਨੇ ਪੰਜ ਪੁੱਤ ਜੰਮੇ, ਸੱਸ ਮੇਰੀ ਨੇ ਪੰਜ ਪੁੱਤ ਜੰਮੇ, ਚਾਰ ਗੋਰੇ ਇੱਕ ਕਾਲਾ ਨੀ ਸਹੇਲੀਓ।
ਉਹ ਮੇਰੇ ਘਰ ਵਾਲਾ ਨੀ ਸਹੇਲੀਓ, ਉਹ ਮੇਰੇ ਘਰ ਵਾਲਾ ਨੀ ਸਹੇਲੀਓ।
ਘਰ ਪਿਛਵਾੜੇ ਇੱਕ ਲੱਗਦਾ ਬਾਜ਼ਾਰੇ, ਘਰ ਪਿਛਵਾੜੇ ਇੱਕ ਲੱਗਦਾ ਬਾਜ਼ਾਰੇ।
ਘਰ ਪਿਛਵਾੜੇ ਇੱਕ ਲੱਗਦਾ ਬਾਜ਼ਾਰੇ, ਘਰ ਪਿਛਵਾੜੇ ਇੱਕ ਲੱਗਦਾ ਬਾਜ਼ਾਰੇ।
ਕਾਲੇ ਨੂੰ ਵੇਚਣ ਚੱਲੀ ਨੀ ਸਹੇਲੀਓ, ਕਾਲੇ ਨੂੰ ਵੇਚਣ ਚੱਲੀ ਨੀ ਸਹੇਲੀਓ।
ਕਾਲੇ ਨੂੰ ਵੇਚਣ ਚੱਲੀ ਨੀ ਸਹੇਲੀਓ, ਕਾਲੇ ਨੂੰ ਵੇਚਣ ਚੱਲੀ ਨੀ ਸਹੇਲੀਓ।
ਵੇਚ ਬੂਚ ਕੇ ਘਰ ਵੱਲ ਆਉਣੀ ਆਂ, ਮਗਰ ਈ ਮੇਰੇ ਕਾਲਾ ਨੀ ਸਹੇਲੀਓ।
ਉਹ ਮੇਰੇ ਘਰ ਵਾਲਾ ਨੀ ਸਹੇਲੀਓ, ਉਹ ਮੇਰੇ ਘਰ ਵਾਲਾ ਨੀ ਸਹੇਲੀਓ।
ਸੱਸ ਮੇਰੀ ਨੇ ਪੰਜ ਪੁੱਤ ਜੰਮੇ, ਚਾਰ ਗੋਰੇ ਇੱਕ ਕਾਲਾ ਨੀ ਸਹੇਲੀਓ।
ਉਹ ਮੇਰੇ ਘਰ ਵਾਲਾ ਨੀ ਸਹੇਲੀਓ, ਉਹ ਮੇਰੇ ਘਰ ਵਾਲਾ ਨੀ ਸਹੇਲੀਓ।
12 ਸਾਲ ਮੈਂ ਅੰਦਰ ਹੀ ਰੱਖਿਆ, 12 ਸਾਲ ਮੈਂ ਅੰਦਰ ਹੀ ਰੱਖਿਆ।
12 ਸਾਲ ਮੈਂ ਅੰਦਰ ਹੀ ਰੱਖਿਆ, 12 ਸਾਲ ਮੈਂ ਅੰਦਰ ਹੀ ਰੱਖਿਆ।
ਗੋਰਾ ਹੋ ਗਿਆ ਕਾਲਾ ਨੀ ਸਹੇਲੀਓ।
ਉਹ ਮੇਰੇ ਘਰ ਵਾਲਾ ਨੀ ਸਹੇਲੀਓ, ਉਹ ਮੇਰੇ ਘਰ ਵਾਲਾ ਨੀ ਸਹੇਲੀਓ, ਉਹ ਮੇਰੇ ਘਰ ਵਾਲਾ ਨੀ ਸਹੇਲੀਓ।
ਗੋਰਾ ਹੋ ਗਿਆ ਕਾਲਾ ਨੀ ਸਹੇਲੀਓ।
ਉਹ ਮੇਰੇ ਘਰ ਵਾਲਾ ਨੀ ਸਹੇਲੀਓ, ਉਹ ਮੇਰੇ ਘਰ ਵਾਲਾ ਨੀ ਸਹੇਲੀਓ।
ਸੋਹਣਾ ਹੋ ਗਿਆ ਕਾਲਾ ਨੀ ਸਹੇਲੀਓ।
ਉਹ ਘਰ ਵਾਲਾ ਨੀ ਸਹੇਲੀਓ, ਮੇਰੇ ਘਰ ਵਾਲਾ ਨੀ ਸਹੇਲੀਓ, ਮੇਰੇ ਘਰ ਵਾਲਾ ਨੀ ਸਹੇਲੀਓ, ਮੇਰੇ ਘਰ ਵਾਲਾ ਨੀ ਸਹੇਲੀਓ।